ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਸਵੇਰ ਦੇ ਸਮੇਂ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਅਸੀਂ ਸਭ ਜੀ ਇੱਕ ਮਨ ਹੋ ਕੇ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰਾਂਗੇ। ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂਏਗਾ ਤੇ ਹੀਲ ਕਰੇਗਾ। ਆਮੀਨ। ਤੁਸੀਂ ਆਪਣੀਆਂ ਅੱਖਾਂ ਨੂੰ ਸਭ ਜੀ ਨੇ ਬੰਦ ਕਰਾਂਗੇ। Hallelujah, thank you Jesus. ਮੇਰੇ ਮਹਾਨ ਪਰਮੇਸ਼ਰ ਪ੍ਰਭੂ, ਅਸੀਂ ਸਭ ਜਣੇ ਖੁਦਾ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ ਪ੍ਰਭੂ ਜੀ, ਸੁੰਦਰ ਸਮੇਂ ਦੇ ਲਈ ਮੇਰੇ ਪਿਆਰੇ ਪ੍ਰਭੂ ਜੀ, ਜੋ ਅੱਜ ਦਾ ਦਿਨ ਖੁਦਾਵੰਦ ਫਿਰ ਤੁਸੀਂ ਸਾਨੂੰ ਦਿਖਾਇਆ ਮੇਰੇ ਪਿਆਰੇ ਪ੍ਰਭੂ ਜੀ। ਅਸੀਂ ਸਭ ਜਿੰਨੇ ਖੁਦਾਵੰਦ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ ਪ੍ਰਭੂ ਜੀ। ਜੋ ਵਚਨ ਦੇਣ ਦੀ ਪਿਤਾ ਤੁਸੀਂ ਆਗਿਆ ਦਿੱਤੀ ਹੈ ਖੁਦਾਵੰਦ, ਉਹ ਵਚਨ ਪਿਤਾ ਪਰਮੇਸ਼ਰ ਨੇ ਦਿਲ ਦੀਆਂ ਮਾਸ ਪੱਟੀਆਂ ਤੇ ਲਿਖਿਆ ਜਾਵੇ। ਸ਼ੈਤਾਨ ਚੁਰਾ ਨਾ ਆਵੇ ਤੇ ਚੁਰਾ ਨਾ ਸਕੇ ਮੇਰੇ ਖੁਦਾਵੰਦ। ਸਾਰੀ ਯੋਜਨਾ ਵੈਰੀ ਦੀ ਸ਼ਕਤੀ ਇਹਨਾਂ ਦੇ ਜੀਵਨ ਚ ਆਊਟ ਹੋਵੇ। ਮੈਂ ਪਿਤਾ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੀ ਹਾਂ, ਆਮੀਨ। ਹਾਲੇਲੂਇਆ। ਅਸੀਂ ਵਚਨ 'ਚ ਦੇਖਾਂਗੇ ਲੂਕਾ ਬਾਈ ਆਇਤ ਉਹਦਾ ਅਠਾਈ ਤਾਂ ਉਨੱਤੀ ਵਚਨ 'ਚ। ਹਾਲੇਲੂਇਆ, ਹਾਲੇਲੂਇਆ। ਅਸੀਂ ਵਚਨ 'ਚ ਜਾਵਾਂਗੇ। ਅਤੇ ਤੁਸੀਂ ਉਹੀ ਹੋ ਜੋ ਮੇਰੇ ਨਾਲ ਪਰਤਾਵਿਆਂ ਵਿੱਚ ਸਦਾ ਮੇਰੇ ਨਾਲ ਰਹੇ ਹੋ। ਹਾਲੇਲੂਇਆ। ਜਿਵੇਂ ਮੇਰੇ ਪਿਤਾ ਨੇ ਮੇਰੇ ਲਈ ਇੱਕ ਰਾਜ ਠਹਿਰਾਇਆ ਹੈ, ਤਿਵੇਂ ਵੀ ਮੈਂ ਵੀ ਤੁਹਾਡੇ ਲਈ ਠਹਿਰਾਵਾਂਗਾ। ਹਾਲੇਲੂਇਆ। ਕਿਉਂ ਵੇ ਕਲੀਸਿਆ, ਪਰਮੇਸ਼ਰ ਨੇ ਕੀ ਕਿਹਾ? ਪਰਤਾਵੇਂ, ਕਿਉਂਕਿ ਖੁਦਾ ਵੀ, ਪਰਮੇਸ਼ਰ ਯਿਸੂ ਮਸੀਹ ਵੀ ਦੁੱਖ ਚੋਂ ਸੁੱਖ ਝੱਲ ਕੇ ਗਏ ਨੇ। ਹਾਲੇਲੂਇਆ। ਕਿਉਂਕਿ ਪ੍ਰਾਰਥਨਾ ਦੇ ਵਿੱਚ ਦ੍ਰਿੜ ਰਹੇ ਨੇ। ਪਰਮੇਸ਼ਰ ਕਹਿੰਦੇ ਨੇ ਵੀ ਤੁਸੀਂ ਪ੍ਰਾਰਥਨਾ ਕਰਦੇ ਰਹੋ, ਕਿਉਂਕਿ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ ਤੇ ਅਸੀਂ ਪਰਤਾਵਿਆਂ ਵਿੱਚੋਂ ਬਾਹਰ ਨਿਕਲਦੇ ਹਾਂ, ਉਲਝਣਾਂ ਚੋਂ ਬਾਹਰ ਨਿਕਲਦੇ ਹਾਂ। ਜਦੋਂ ਅਸੀਂ ਵਚਨ ਪੜ੍ਹਦੇ ਹਾਂ ਤੇ ਪਰਮੇਸ਼ਰ ਦਾ ਆਤਮਾ ਸਾਡੇ ਨਾਲ ਗੱਲ ਕਰਦਾ ਏ। ਜਿੱਦਾਂ ਪਰਮੇਸ਼ਰ ਦੇ ਵਚਨ 'ਚ ਲਿਖਿਆ ਵੀ ਮੇਰੇ ਪਿਤਾ ਨੇ ਮੇਰੇ ਲਈ ਰਾਜ ਠਹਿਰਾਇਆ, ਤੇ ਮੈਂ ਵੀ ਤੁਹਾਡੇ ਲਈ, ਪਰਮੇਸ਼ਰ ਕੀ ਕਹਿ ਰਿਹਾ? ਮੈਂ ਵੀ ਤੁਹਾਡੇ ਲਈ ਇੱਕ ਰਾਜ ਠਹਿਰਾਇਆ ਏ। ਹਾਲੇਲੂਇਆ। ਰਾਜ ਕੀ? ਮੈਂ ਵੀ ਤੁਹਾਡੇ ਲਈ ਠਹਿਰਾਇਆ ਏ, ਜੋ ਉੱਤਮ ਉੱਤਮ ਜਗ੍ਹਾ ਤੇ ਆਸ਼ੀਸ਼, ਬਰਕਤ, ਤੰਦਰੁਸਤੀ, ਹਾਲੇਲੂਇਆ, ਵੀ ਮੈਂ ਵੀ ਤੁਹਾਨੂੰ ਦੇ ਚੁੱਕਿਆ ਵਾਂ। ਪਰ ਕਦ, ਕਿਸ ਤਰ੍ਹਾਂ ਮਿਲੇਗੀ, ਕਦ ਮਿਲੇਗੀ, ਕਿਸ ਤਰ੍ਹਾਂ ਮਿਲੇਗੀ? ਜਦੋਂ ਅਸੀਂ ਪਰਮੇਸ਼ਰ ਤੇ ਵਿਸ਼ਵਾਸ ਰੱਖ ਕੇ ਪ੍ਰਾਰਥਨਾ 'ਚ ਜਾਵਾਂਗੇ, ਜੋ ਅਸੀਂ ਘੋਸ਼ਣਾ ਕਰਾਂਗੇ, ਹਾਂ ਪ੍ਰਭੂ, ਤੇਰੇ ਪਿਤਾ ਨੇ ਰਾਜ ਠਹਿਰਾਇਆ, ਪਰ ਤੁਸੀਂ ਕਿਹਾ ਤੁਸੀਂ ਵੀ ਸਾਡੇ ਲਈ ਠਹਿਰਾਇਆ। ਉਹ ਰਾਜ, ਉਹ ਚੰਗੇ ਦਿਨ ਸਾਡੇ ਆ ਚੁੱਕੇ ਨੇ, ਸਾਡੇ ਚੋਂ ਰੋਗ ਬਿਮਾਰੀਆਂ ਖਤਮ ਹੋ ਚੁੱਕੀਆਂ। ਪ੍ਰਭੂ ਤੂੰ ਸਾਨੂੰ ਹੀਲ ਕਰ ਚੁੱਕਿਆ, ਫ੍ਰੀ ਕਰ ਚੁੱਕਿਆ।
ਹਾਲੇਲੂਇਆ। ਕੀ ਅਸੀਂ ਪ੍ਰਾਰਥਨਾ 'ਤੇ ਜਾਵਾਂਗੇ? ਕੰਮ ਤੇ ਜਾਣਾ, ਕਾਰੋਬਾਰ ਜਾਣਾ, ਪ੍ਰਾਰਥਨਾ ਕਰਕੇ ਜਾਣੀ। ਕੋਈ ਵੀ ਕੰਮ ਸ਼ੁਰੂ ਕਰਨਾ, ਪ੍ਰਾਰਥਨਾ ਕਰਨੀ। ਕਿਉਂਕਿ ਪਰਮੇਸ਼ਰ ਨੇ ਸਾਨੂੰ ਕਿਹਾ ਵੀ ਮੈਂ ਤੁਹਾਨੂੰ ਉੱਤਮ ਆਸ਼ੀਸ਼ਾਂ ਦੇ ਚੁੱਕਿਆ ਵਾਂ। ਉੱਤਮ ਆਸ਼ੀਸ਼ਾਂ ਕਿੱਦਾਂ ਮਿਲਣਗੀਆਂ? ਜਦੋਂ ਅਸੀਂ ਪ੍ਰਭੂ ਦੇ ਵਚਨ ਤੇ ਚੱਲਾਂਗੇ, ਪ੍ਰਭੂ ਨਾਲ ਗੱਲਬਾਤ ਕਰਾਂਗੇ, ਤੇ ਖੁਦਾ ਸਾਡੇ ਰਾਸਤੇ ਨੂੰ ਓਪਨ ਕਰੇਗਾ, ਸਾਡੇ ਜੀਵਨ ਨੂੰ ਬਦਲ ਦੇਗਾ, ਅਸੀਂ ਉੱਤਮ ਜੀਵਨ ਨੂੰ ਪਾਵਾਂਗੇ। ਹਾਲੇਲੂਇਆ। ਕਈ ਜਿਹਨੇ ਕਹਿੰਦੇ ਨੇ ਵੀ ਹਾਂਜੀ ਪ੍ਰਾਰਥਨਾ ਕਰ ਲਈ, ਦਿਲੋਂ ਹੋਣੀ ਚਾਹੀਦੀ, ਪੰਜ ਮਿੰਟ ਦੀ ਕਿਉਂ ਨਾ ਹੋ ਜੇ। ਨਹੀਂ, ਪ੍ਰਭੂ ਨੇ ਦਸਵੰਤ ਮੰਗਿਆ ਏ, ਬੀਜ ਦਾ ਵੀ, ਪ੍ਰਾਰਥਨਾ ਦਾ ਵੀ। ਹਾਲੇਲੂਇਆ। ਕਿਉਂਕਿ ਜਦੋਂ ਅਸੀਂ ਇੱਕ ਘੰਟਾ ਸ਼ਾਮੀ, ਇੱਕ ਘੰਟਾ ਰਾਤੀ, ਇੱਕ ਘੰਟਾ ਸਵੇਰੇ ਪ੍ਰਾਰਥਨਾ ਕਰਦੇ ਹਾਂ, ਤੇ ਖੁਦਾਵੰਦ ਦਾ ਆਤਮਾ ਸਾਡੇ ਜੀਵਨ 'ਚ ਕਾਰਜ ਕਰਦਾ ਹੈ, ਸਾਡੀ ਗਵਾਹੀ ਕਰਦਾ ਹੈ। ਕਿਦੋਂ ਪ੍ਰਭੂ ਨੂੰ ਪਤਾ ਵੀ ਮੇਰੇ ਬੱਚਿਆਂ ਨੇ ਪਹਿਲ ਮੈਨੂੰ ਦਿੱਤੀ, ਮੇਰੇ ਕੋ ਪੁੱਛ ਕੇ ਘਰੋਂ ਜਾਣਾ ਹੈ, ਤੇ ਪਰਮੇਸ਼ਰ ਦੇ ਸਵਰਗੀ ਦੂਤ ਤੁਹਾਡੇ ਨਾਲ ਚੱਲਦੇ ਨੇ। ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਤੁਹਾਡੇ ਜੀਵਨ 'ਚੋਂ ਖਤਮ ਹੁੰਦੀ ਹੈ ਯਿਸੂ ਮਸੀਹ ਦੇ ਨਾਮ 'ਚ। ਆਮੀਨ। Hallelujah, hallelujah. Thank you Jesus. ਮੇਰੇ ਮਹਾਨ ਪਰਮੇਸ਼ਰ ਪ੍ਰਭੂ, ਮੇਰੇ ਪਿਤਾ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨ, ਤੁਹਾਡਾ ਆਤਮਾ ਉਹਨਾਂ ਨੂੰ ਛੂਵੇ, ਉਹਨਾਂ ਦੇ ਜੀਵਨ 'ਚ ਅਦਭੁਤ ਰੀਤੀ ਨਾਲ ਕਾਰਜ ਕਰੇ। ਤੁਹਾਡਾ ਆਤਮਾ ਮੇਰੇ ਪਿਆਰੇ ਪ੍ਰਭੂ ਜੀ ਕਾਰਜ ਕਰੇ ਖੁਦਾਵੰਦ। ਜੋ ਹਨੇਰੀਆਂ, ਤੂਫਾਨ, ਪਾਣੀ, ਹੜ੍ਹ ਆਏ ਨੇ ਖੁਦਾਵੰਦ, ਤੁਹਾਡਾ ਆਤਮਾ ਉਹਨਾਂ ਨੂੰ ਸ਼ਾਂਤ ਕਰ ਦੇ ਮੇਰੇ ਪਿਆਰੇ ਪ੍ਰਭੂ ਜੀ। ਕਿਉਂਕਿ ਪਿਤਾ ਪਰਮੇਸ਼ਰ, ਤੁਹਾਡੇ ਵਚਨ 'ਚ ਲਿਖਿਆ, ਜਦੋਂ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ, ਖੁਦਾ ਵੱਡੇ ਵੱਡੇ ਕੰਮ ਕਰਦਾ ਏ। ਮੇਰੇ ਪਿਆਰੇ ਪ੍ਰਭੂ ਜੀ, ਜੋ ਦੁੱਖ ਸੁੱਖ ਖੁਦਾਵੰਦ ਤੁਹਾਡੇ ਵਚਨ 'ਚ ਲਿਖਿਆ ਵੀ ਤੁਸੀਂ ਵੀ ਉਹਦੇ ਸਾਂਝੀ ਰਹੇ ਜੇ। ਤੁਸੀਂ ਵੀ ਪਿਤਾ ਪਰਮੇਸ਼ਰ, ਤੁਹਾਡੇ ਪਿਤਾ ਨੇ ਵੀ ਰਾਜ ਠਹਿਰਾਇਆ ਖੁਦਾਵੰਦ, ਤੇ ਤੁਸੀਂ ਵੀ ਸਾਡੇ ਲਈ ਰਾਜ ਠਹਿਰਾ ਚੁੱਕੇ ਜੀ। ਔਰ ਰਾਜ ਖੁਦਾਵੰਦ ਆ ਚੁੱਕਿਆ ਤੁਹਾਡੇ ਪੁੱਤਰ ਨਾਮ ਦੇ ਵਿੱਚ। ਮੈਂ ਪ੍ਰਭੂ ਤੁਹਾਡਾ ਦਿਲ ਤੋਂ ਤੁਹਾਡਾ ਧੰਨਵਾਦ ਕਰਦੀ, ਤਾਰੀਫ ਕਰਦੀ ਹਾਂ ਪ੍ਰਭੂ ਜੀ। ਜਿੰਨੇ ਵੀ ਜਿੰਨੇ ਮੇਰੇ ਪਿਆਰੇ ਪ੍ਰਭੂ ਜੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਖੁਦਾਵੰਦ, ਤੁਹਾਡਾ ਆਤਮਾ ਦੇ ਜੀਵਨ 'ਚ ਕਾਰਜ ਕਰ ਚੁੱਕਿਆ। ਉਹਨਾਂ ਦੇ ਬੰਦ ਦਰਵਾਜ਼ੇ ਖੁੱਲ੍ਹ ਚੁੱਕੇ ਨੇ, ਉਹਨਾਂ ਦੇ ਰਸਤੇ ਓਪਨ ਹੋ ਚੁੱਕੇ ਨੇ ਤੁਹਾਡੇ ਪਵਿੱਤਰ ਨਾਮ 'ਚ। ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਉਹਨਾਂ ਦੇ ਜੀਵਨ 'ਚੋਂ ਖਤਮ ਹੋ ਚੁੱਕੀ। ਪ੍ਰਭੂ ਤੁਹਾਡਾ ਆਤਮਾ ਇੱਕ ਇੱਕ ਜਿਨ੍ਹਾਂ ਨੂੰ ਛੂਹ ਚੁੱਕਿਆ, ਹੀਲ ਕਰ ਚੁੱਕਿਆ।
ਮੇਰੇ ਪਿਆਰੇ ਪ੍ਰਭੂ ਜੀ, ਪਵਿੱਤਰ ਆਤਮਾ, ਅਸੀਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਹਾਡੇ ਵਚਨ 'ਚ ਲਿਖਿਆ, ਤੂਬਾ ਤੇਰਾ ਘਰਾਨਾ ਬਚਾਇਆ ਜਾਏਗਾ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਜਿੰਨੇ ਵਿਸ਼ਵਾਸ ਨੂੰ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਤੁਹਾਡਾ ਆਤਮਾ ਦੇ ਜੀਵਨ 'ਚ ਕਾਰਜ ਕਰ ਰਿਹਾ। ਮੈਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਤੁਸੀਂ ਸ਼ਾਂਤੀ ਦੇ ਰਾਜਕੁਮਾਰ ਜੇ। ਮੇਰੇ ਖੁਦਾਵੰਦ ਦੇ ਘਰਾਂ 'ਚ ਸ਼ਾਂਤੀ ਆ ਜਾਏ ਤੁਹਾਡੇ ਪਵਿੱਤਰ ਨਾਮ 'ਚ। ਇਹ ਸ਼ਾਂਤੀ ਨੂੰ ਗ੍ਰਹਿਣ ਕਰਨ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਜੋ ਤੁਸੀਂ ਖੁਦਾਵੰਦ ਗਵਾਹੀ ਕੀਤੀ ਇਸ ਵਚਨ ਦੇਣ ਦੇ ਲਈ, ਮੈਂ ਵਿਸ਼ਵਾਸ ਕਰਦੀ ਹਾਂ ਪ੍ਰਭੂ, ਜੋ ਇਸ ਵਚਨ ਨੂੰ ਮਨ ਹਿਰਦਿਆਂ ਨਾਲ ਗ੍ਰਹਿਣ ਕਰੇਗਾ, ਤੁਸੀਂ ਉਹਨਾਂ ਦੇ ਜੀਵਨ ਦੇ ਵਿੱਚ ਉੱਤਮ ਆਸ਼ੀਸ਼ਾਂ, ਬਰਕਤਾਂ ਤੇ ਉੱਤਮ ਰਾਜ ਠਹਿਰਾ ਚੁੱਕੇ ਜੀ ਪਿਤਾ। ਮੈਂ ਦਿਲ ਤੋਂ ਪਿਤਾ ਪਰਮੇਸ਼ਰ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। God bless you all.